ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਦੋਸਤੋ? ਦੋਸਤੋ, ਅੱਜ ਦੀ ਦੁਨੀਆ ਦੇ ਵਿੱਚ ਧਰਮ ਦੇ ਨਾਮ ਤੇ ਲੋਕਾਂ ਨੇ ਬਹੁਤ ਲੁੱਟ ਮਚਾਈ ਹੋਈ ਹੈ। ਧਰਮ ਜਿਹੜਾ ਉਹਦੇ ਵਿੱਚ ਉਹਦੀ ਆੜ ਲੈ ਕੇ, ਧਰਮ ਨੂੰ ਅੱਗੇ ਕਰਕੇ, ਧਰਮ ਦੀ ਸਹੁੰ ਖਾ ਕੇ ਧਰਮ ਨੂੰ ਹਰ ਜਗ੍ਹਾ ਬਦਨਾਮ ਕੀਤਾ ਜਾ ਰਿਹਾ। ਦੇਖੋ, ਸਾਡੇ ਧਰਮ ਦੇ ਵਿੱਚ ਕੋਈ ਮਰਿਆਦਾ ਨਾਮ ਦੀ ਚੀਜ਼ ਰਹੀ ਨਹੀਂ ਹੈ। ਲੋਕਾਂ ਦੇ ਜੋ ਵਿੱਚ ਮਨ ਵਿੱਚ ਗੱਲ ਆਉਂਦੀ ਹੈ, ਉਸ ਨੂੰ ਉਹ ਚੰਗੀ ਸਮਝਣ ਲੱਗ ਪੈਂਦੇ ਨੇ ਤੇ ਉਸ ਨੂੰ ਹੀ ਮਰਿਆਦਾ ਬਣਾ ਲੈਂਦੇ ਨੇ। ਸਾਡਾ ਸਿੱਖ ਧਰਮ ਦੇਖੋ ਕਿੰਨੀਆਂ ਕੁਰਬਾਨੀਆਂ ਕਰਕੇ ਮਿਲਿਆ ਸਾਨੂੰ। ਕਦੀ ਤੁਸੀਂ ਦੇਖੋ, ਛੋਟੇ ਛੋਟੇ ਸਾਹਿਬਜ਼ਾਦੇ ਦੀਵਾਰਾਂ 'ਚ ਚੁਣੇ ਗਏ, ਛੋਟੇ ਸਾਹਿਬ ਦੋ ਉਸ ਤੋਂ ਵੱਡੇ ਸਾਹਿਬਜ਼ਾਦੇ ਲੜਾਈ ਵਿੱਚ ਮਾਰੇ ਗਏ। ਕਿੰਨੀਆਂ ਕੁਰਬਾਨੀਆਂ ਨੇ, ਆਰਿਆਂ ਨਾਲ ਤਨ ਚਿਰਾਏ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਕਿੰਨੀਆਂ ਕੁਰਬਾਨੀਆਂ। ਅਸੀਂ ਉਹ ਸਭ ਕੁਰਬਾਨੀਆਂ ਭੁੱਲ ਚੁੱਕੇ ਹਾਂ। ਔਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ। ਦੇਖੋ, ਅੱਜ ਤੁਸੀਂ ਕਿਸੇ ਮਸਜਿਦ ਤੇ ਚਲੇ ਜਾਓ, ਕਿਸੇ ਗੁਰਦੁਆਰੇ ਜਾਓ, ਕਿਸੇ ਮੰਦਿਰ 'ਚ ਜਾਓ, ਕਿਸੇ ਚਰਚ 'ਚ ਜਾਓ, ਤੁਹਾਨੂੰ ਸਭ ਜਗ੍ਹਾ ਫਰਕ ਨਜ਼ਰ ਆਏਗਾ। ਸਾਡਾ ਇੱਕ ਗੁਰਦੁਆਰਾ ਇਹੋ ਜਿਹਾ ਸਥਾਨ ਹੈ ਜਿੱਥੇ ਅਸੀਂ ਮੋਬਾਈਲ ਅੰਦਰ ਲੈ ਕੇ ਜਾਂਦੇ ਹਾਂ ਤੇ ਰਾਗੀ ਸਿੰਘ ਕੀਰਤਨ ਮਾੜਾ ਜਿਹਾ ਚੰਗਾ ਲੱਗਿਆ, ਮੋਬਾਈਲ ਔਨ ਕਰਕੇ ਲੋਕਾਂ ਨੂੰ ਡਿਸਟਰਬ ਕਰਨਾ ਸ਼ੁਰੂ ਕਰ ਦਿੰਦੇ ਹਾਂ, ਲੋਕਾਂ ਦੀ ਪਿਕਚਰ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ ਮੋਬਾਈਲ ਦੇ ਨਾਲ। ਕੀ ਇਹ ਲਿਵ ਨਹੀਂ ਟੁੱਟਦੀ? ਕੀਰਤਨ ਚੱਲ ਰਿਹਾ, ਕੀਰਤਨ ਦਾ ਪ੍ਰਵਾਹ ਚੱਲ ਰਿਹਾ, ਪਾਠ ਚੱਲ ਰਿਹਾ, ਕਥਾ ਚੱਲ ਰਹੀ ਹੈ ਤੇ ਵਿੱਚ ਮੈਂ ਮੋਬਾਈਲ ਲੈ ਕੇ ਤੁਰਾ ਫਿਰਾਂ, ਕੀ ਇਹ ਲਿਵ ਨਹੀਂ ਟੁੱਟਦੀ? ਔਰ ਹੋਰ ਤਾਂ ਹੋਰ ਲੋਕੀ ਸੰਗਤ ਵਿੱਚ ਬੈਠੇ ਵੀ ਮੋਬਾਈਲ ਚਲਾ ਰਹੇ ਹੁੰਦੇ ਹਨ। ਕੋਈ WhatsApp ਚਲਾ ਰਿਹਾ, ਕੋਈ ਫੋਨ ਤੇ ਗੱਲ ਕਰ ਰਿਹਾ, ਬਲੂਟੁੱਥ ਲਾ ਕੇ ਗੱਲ ਕਰ ਰਿਹਾ। ਗੁਰਦੁਆਰੇ ਦੇ ਵਿੱਚ ਕੋਈ ਮਰਿਆਦਾ ਨਹੀਂ ਹੈਗੀ ਮੋਬਾਈਲ ਦੀ। ਤੁਸੀਂ ਮਸਜਿਦ ਵਿੱਚ ਜਾਓ, ਕਿਸੇ ਕੋਲ ਮੋਬਾਈਲ ਨਹੀਂ ਹੋਏਗਾ, ਦੋਨੋਂ ਹੱਥ ਖਾਲੀ ਹੋਣਗੇ, ਉੱਪਰ ਚੱਕੇ ਹੋਣਗੇ ਦੁਆ ਕਰਨ ਵਾਸਤੇ। ਤੁਸੀਂ ਦੇਖਿਆ ਕਦੀ ਕਿਸੇ ਦੁਆ ਕਰਦੇ ਕਿਸੇ ਦੇ ਹੱਥ 'ਚ ਮੋਬਾਈਲ ਹੋਵੇ ਜਾਂ ਨਮਾਜ਼ ਪੜ੍ਹਦੇ ਕਿਸੇ ਦੇ ਹੱਥ 'ਚ ਮੋਬਾਈਲ ਹੋਵੇ? ਇਹ ਸਿਰਫ ਸਾਡੇ ਧਰਮ ਦੇ ਵਿੱਚ ਹੀ ਕਿਉਂ ਮੋਬਾਈਲ ਅਲਾਉ ਕੀਤਾ ਜਾਂਦਾ ਹੈ? ਇੱਕ ਵਾਰੀ ਮੈਨੂੰ ਚਰਚ 'ਚ ਵੀ ਜਾਣ ਦਾ ਮੌਕਾ ਮਿਲਿਆ ਔਰ ਚਰਚ ਵਿੱਚ ਵੀ ਮੈਂ ਦੇਖਿਆ ਕਿ ਉਹ ਡੈਸਕ ਬਣਿਆ ਹੁੰਦਾ, ਪ੍ਰੇਅਰ ਕਰਨ ਲੱਗਿਆ ਉੱਥੇ ਮੋਮਬੱਤੀ ਜਗਾਉਂਦੇ ਨੇ ਔਰ ਦੋਨੋਂ ਹੱਥ ਜੋੜ ਕੇ ਪ੍ਰੇਅਰ, ਅੱਖਾਂ ਬੰਦ ਕਰਕੇ ਪ੍ਰੇਅਰ ਕਰਦੇ ਨੇ, ਕਿਸੇ ਦੇ ਹੱਥ 'ਚ ਮੋਬਾਈਲ ਨਹੀਂ ਹੁੰਦਾ। ਇੱਕ ਸਾਡੇ ਸਿੱਖਾਂ ਨੂੰ ਹੀ ਮਾਰ ਵੱਜੀ ਹੋਈ ਹੈ ਕਿ ਹੱਥ 'ਚ ਮੋਬਾਈਲ ਫੜ ਕੇ ਗੁਰਦੁਆਰੇ ਜਾਂਦੇ ਨੇ। ਮੋਬਾਈਲ ਹੱਥ 'ਚ ਫੜਿਆ ਹੈ, WhatsApp ਚਲਾ ਰਹੇ ਨੇ, ਮੂਵੀ ਦੇਖ ਰਹੇ ਨੇ, ਬਲੂਟੁੱਥ ਲਾਇਆ ਕੰਨ ਨਾਲ, ਕੀਰਤਨ ਸੁਣ ਰਹੇ ਆ, ਪਾਠ ਸੁਣ ਰਹੇ ਨੇ। ਹੋਰ ਤਾਂ ਹੋਰ ਪਾਠੀ ਸਿੰਘ ਵੀ ਬਲੂਟੁੱਥ ਲਾ ਕੇ ਫਿਰਦੇ ਨੇ।
ਸੋ ਮੇਰੀ ਸਾਧ ਸੰਗਤ ਨੂੰ ਇਹ ਬੇਨਤੀ ਹੈ ਕਿ ਇਹ ਜਿਹੜੇ ਮੋਬਾਈਲ ਦੀ ਪ੍ਰਥਾ ਚੱਲੀ ਹੈ ਗੁਰਦੁਆਰਿਆਂ ਦੇ ਅੰਦਰ, ਇਸ ਨੂੰ ਬੰਦ ਕਰਵਾਓ। ਗੁਰਦੁਆਰੇ ਅੰਦਰ ਜਾਣ ਲੱਗਿਆਂ ਹਰ ਕਿਸੇ ਦਾ ਮੋਬਾਈਲ ਸਵਿਚ ਆਫ ਹੋਣਾ ਚਾਹੀਦਾ, ਤਾਂ ਕਿ ਪ੍ਰੋਪਰ ਵਧੀਆ ਤਰੀਕੇ ਤੁਸੀਂ ਕੀਰਤਨ ਦਾ ਲਾਹਾ।